ਸਵਾਗਤ ਹੈ PTC news ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਪਾਕਿਸਤਾਨ ਤੇ ਭਾਰਤ ਵਿਚਾਲੇ ਤਲਖੀ ਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ। ਜੀ ਹਾਂ, ਪੁੰਛ ਦੇ ਵਿੱਚ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਲਗਾਤਾਰ ਭਾਰੀ ਗੋਲੀਬਾਰੀ ਤੇ ਸ਼ੈਲਿੰਗ ਦੇ ਨਾਲ ਕਈ ਲੋਕਾਂ ਦੀ ਮੌਤ ਹੋ ਗਈ। ਲਗਭਗ ਜੋ ਜਾਣਕਾਰੀ ਹੁਣ ਤੱਕ ਮਿਲੀ ਹੈ, 16 ਲੋਕਾਂ ਦੀ ਮੌਤ ਹੋਈ ਹੈ, ਜਿਨ੍ਹਾਂ ਦੇ ਵਿੱਚੋਂ 4 ਸਿੱਖ ਦੱਸੇ ਜਾ ਰਹੇ ਨੇ, ਉਹ ਮਾਸੂਮ ਸਿੱਖ, ਕਿਉਂਕਿ ਭਾਰਤ ਦਾ ਇਹ ਦਾਅਵਾ ਹੈ ਕਿ ਅਸੀਂ ਤਾਂ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਸੀ, ਅਸੀਂ ਦਹਿਸ਼ਤਗਰਦੀ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਸੀਗਾ, ਪਰ ਪਾਕਿਸਤਾਨ ਸਾਡੇ ਮਾਸੂਮ ਭੋਲੇ ਭਾਲੇ ਲੋਕਾਂ ਨੂੰ ਨਿਸ਼ਾਨਾ ਬਣਾ ਰਿਹਾ। ਪੁੰਛ ਦੇ ਵਿੱਚ ਜਿੰਨੀ ਬੁਰੀ ਤਰ੍ਹਾਂ ਦੇ ਨਾਲ ਇਹ ਫਾਇਰਿੰਗ ਕੀਤੀ ਗਈ, ਸ਼ੈਲਿੰਗ ਕੀਤੀ ਗਈ, ਜਿਸ ਬੇਦਰਦ ਤਰੀਕੇ ਨਾਲ ਇਹਨਾਂ ਲੋਕਾਂ ਦੀ ਮੌਤ ਹੋਈ ਹੈ, ਉਹ ਸ਼ਾਇਦ ਬਖਾਨ ਵੀ ਨਹੀਂ ਕੀਤੀ ਜਾ ਸਕਦੀ। ਇਹ ਖਾਸ ਰਿਪੋਰਟ, ਫਿਰ ਵਿਚਾਰ ਚਰਚਾ ਨੂੰ ਅੱਗੇ ਲੈ ਕੇ ਜਾਵਾਂਗੇ। ਔਰ ਮੰਦਭਾਗੀ ਗੱਲ ਇਹ ਹੈ ਕਿ ਗੁਰੂ ਘਰ ਨੂੰ ਵੀ ਨਹੀਂ ਬਖਸ਼ਿਆ, ਗੁਰੂ ਘਰ ਤੇ ਵੀ ਹਮਲਾ ਕੀਤਾ ਗਿਆ, ਗੁਰੂ ਘਰ ਦੀ ਇਮਾਰਤ ਨੂੰ ਵੀ ਵੱਡਾ ਨੁਕਸਾਨ ਪਹੁੰਚਾਇਆ ਗਿਆ। ਭਾਈ ਅਮਰੀਕ ਸਿੰਘ ਜੋ ਰਾਗੀ ਸਿੰਘ ਸੀਗੇ, ਭਾਈ ਅਮਰਜੀਤ ਸਿੰਘ, ਰਣਜੀਤ ਸਿੰਘ, ਇਹਨਾਂ ਦੀ ਮੌਤ ਹੋਈ ਹੈ। ਇਸ ਦੇ ਨਾਲ ਹੀ ਬੀਬੀ ਰੂਬੀ ਕੌਰ ਨੇ, ਉਹ ਵੀ ਹਲਾਕ ਹੋਏ ਨੇ ਇਸ ਹਮਲੇ ਦੇ ਵਿੱਚ। ਮੇਰੇ ਨਾਲ ਭਾਈ ਮਨਮੋਹਨ ਸਿੰਘ ਜੀ ਜੁੜੇ ਹੋਏ ਨੇ, ਜੋ ਕਿ ਮ੍ਰਿਤਕ ਅਮਰੀਕ ਸਿੰਘ ਦੇ ਰਿਸ਼ਤੇ ਦੇ ਵਿੱਚ ਭਰਾ ਲੱਗਦੇ ਨੇ, ਔਰ ਭਾਈ ਹਰਚਰਨ ਸਿੰਘ ਜੀ ਸਿੱਖ ਪ੍ਰਚਾਰਕ ਨੇ Jammukashmir ਦੇ, ਵੱਡੀ ਗਿਣਤੀ ਦੇ ਵਿੱਚ ਇੱਥੋਂ ਦੇ ਲੋਕਾਂ ਨੂੰ, ਇੱਥੋਂ ਦੇ ਲੋਕਾਂ ਦੀ ਰਹਿਣ ਸਹਿਣ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸਭ ਤੋਂ ਪਹਿਲਾਂ ਭਾਈ ਮਨਮੋਹਨ ਸਿੰਘ ਜੀ ਹੋਰਾਂ ਕੋਲ ਚੱਲਦੇ ਹਾਂ। ਮਨਮੋਹਨ ਸਿੰਘ ਜੀ, ਬਹੁਤ ਅਫਸੋਸ ਹੈ ਸਭ ਤੋਂ ਪਹਿਲਾਂ ਤੇ ਜੋ ਇਹ ਦਰਦਨਾਕ ਕੰਮ ਹੋਇਆ, ਥੋੜ੍ਹਾ ਜਿਹਾ ਤਫਸੀਲ ਦੇ ਵਿੱਚ ਦੱਸੋਗੇ, ਕਿਉਂਕਿ ਸਿੱਖ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਦੁੱਖ, ਰੋਸ ਹੈ ਜੋ ਕੁਝ ਵੀ ਹੋਇਆ। ਥੋੜ੍ਹੀ ਜਿਹੀ ਜਾਣਕਾਰੀ ਦਿਓਗੇ ਕਿ ਕਿਵੇਂ ਹੋਇਆ, ਕਿਉਂ ਹੋਇਆ? ਭਾਈ ਮਨਮੋਹਨ ਸਿੰਘ ਜੀ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਹਾਂਜੀ ਵੀਰ ਜੀ, ਆ ਰਹੀ ਹੈ ਜੀ ਵੀਰ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਜੀ, ਵਾਹਿਗੁਰੂ ਜੀ ਕੀ ਫਤਿਹ। ਮਨਮੋਹਨ ਸਿੰਘ ਜੀ, ਪਹਿਲਾਂ ਤੇ ਬਹੁਤ ਅਫਸੋਸ ਹੈ ਜੋ ਵੀ ਹੋਇਆ, ਸ਼ਬਦ ਨਹੀਂ ਨੇ ਜਿਸ ਦੇ ਨਾਲ ਇਸ ਘਟਨਾ ਦੀ ਨਿਖੇਧੀ ਕੀਤੀ ਜਾਵੇ, ਪਰ ਜੋ ਕੁਝ ਹੋਇਆ ਥੋੜ੍ਹਾ ਜਿਹਾ ਪੂਰੀ ਸਿੱਖ ਕੌਮ ਸਮਝਣਾ ਚਾਹੁੰਦੀ ਹੈ, ਪੂਰੀ ਸਿੱਖ ਕੌਮ ਤੁਹਾਡੇ ਨਾਲ ਖੜ੍ਹੀ ਹੈ, ਕਿਉਂਕਿ ਤੁਹਾਡੇ ਰਿਸ਼ਤੇ ਦੇ ਵਿੱਚ ਭਰਾ ਲੱਗਦੇ ਨੇ, ਉਹਨਾਂ ਦੀ ਡੈਥ ਹੋਈ ਹੈ ਅਮਰੀਕ ਸਿੰਘ ਹੋਰਾਂ ਦੀ। ਥੋੜ੍ਹੀ ਜਾਣਕਾਰੀ ਦੱਸੋਗੇ ਕਿ ਕਿਵੇਂ ਹੋਇਆ ਤੇ ਕਦੋਂ ਹੋਇਆ?
ਅਸਲੀ ਵੀਰ ਜੀ, ਇਹ ਤਾਂ ਕਾਫੀ ਪਿਛਲੇ ਜਦੋਂ ਤੋਂ ਇਹ ਪੁਲਵਾਮਾ ਦਾ ਮਸਲਾ ਹੋ ਗਿਆ ਸੀ, ਉਸ ਤੋਂ ਬਾਅਦ ਸਾਰਾ ਜੋ ਹੈ ਦੇਸ਼ ਟੈਂਸ ਚੱਲ ਰਿਹਾ ਸੀ।
ਜੀ।
ਔਰ ਉਸ ਟੈਨਸ਼ਨ ਦੇ ਵਿੱਚ ਜੋ ਸੀ ਇੱਕ ਚੀਜ਼ ਜਿਹੜੀ ਹੈ ਉਹ ਸਾਫ਼ ਤੌਰ ਦੇ ਉੱਤੇ ਸੀ ਕਿ ਕੋਈ ਨਾ ਕੋਈ ਜੋ ਹੈ ਆਪਰੇਸ਼ਨ ਕੀਤਾ ਜਾਵੇਗਾ, ਜਿਸ ਤਰ੍ਹਾਂ ਕਿ ਭਾਰਤੀ ਜੋ ਸਾਡੀ ਮੀਡੀਆ ਸੀ ਜਾਂ ਸਰਕਾਰ ਦੀ ਤਰਫੋਂ ਜੋ ਜਿਸ ਤਰ੍ਹਾਂ ਦੇ ਬਿਆਨ ਆ ਰਹੇ ਸਨ ਜਾਂ ਰਿਪੋਰਟਸ ਆ ਰਹੀਆਂ ਸਨ।
ਜੀ।
ਦੱਸਿਆ ਤੇ ਗਿਆ ਸੀ ਕਿ ਕੱਲ ਦਾ ਦਿਨ ਜੋ ਸੀ ਉਹ ਮੌਕ ਡਰਿਲ ਹੋਏਗੀ। ਮੌਕ ਡਰਿਲ ਦੇ ਵਾਸਤੇ ਲੋਕੀ ਜਾਂ ਬਲੈਕ ਆਊਟ ਦੇ ਵਾਸਤੇ ਲੋਕੀ ਤਿਆਰ ਸਨ ਕਿ ਭਈ ਇੱਕ ਰਿਹਰਸਲ ਕੀਤੀ ਜਾਏਗੀ।
ਜੀ।
ਪਰ ਲੋਕਾਂ ਨੂੰ ਵਿਦਆਊਟ ਇਨਫੋਰਮੇਸ਼ਨ, ਵਿਦਆਊਟ ਅਵੇਅਰ ਕੀਤਿਆਂ ਹੀ ਜੋ ਹੈ ਇੰਡੀਅਨ ਗਵਰਨਮੈਂਟ ਦੀ ਤਰਫੋਂ ਇੱਕ ਆਪਰੇਸ਼ਨ ਜੋ ਹੈ ਕਰ ਦਿੱਤਾ ਗਿਆ, ਜਿਸ ਦੀ ਵਜ੍ਹਾ ਵਿੱਚ ਕੁਦਰਤੀ ਤੌਰ ਦੇ ਉੱਤੇ ਪਾਕਿਸਤਾਨ ਨੇ ਰਿਟੈਲੀਏਸ਼ਨ ਕਰਨਾ ਸੀ, ਉਸਨੇ ਰਿਟੈਲੀਏਟ ਕੀਤਾ ਔਰ ਰਾਤ 1:30 ਵਜੇ ਤੋਂ ਬਾਅਦ ਲਗਾਤਾਰ ਜੋ ਸੀ ਉਹ ਸ਼ੈਲਿੰਗ ਜੋ ਸੀ ਉਹ ਪੁੰਛ ਡਿਸਟ੍ਰਿਕਟ, ਕਿਉਂਕਿ ਇੱਕ Border ਡਿਸਟ੍ਰਿਕਟ ਹੈ, ਇਸ ਦੇ ਉੱਤੇ ਜੋ ਹੈ ਲਗਾਤਾਰ ਜੋ ਹੈ ਸ਼ੈਲਿੰਗ ਜੋ ਸੀ ਉਹ ਸਟਾਰਟ ਕਰ ਦਿੱਤੀ ਗਈ।
ਜੀ।
ਔਰ ਫਿਰ ਕੁਦਰਤੀ ਤੌਰ ਦੇ ਉੱਤੇ ਜਦੋਂ ਸ਼ੈਲਿੰਗ ਸਟਾਰਟ ਹੋਈ ਤੇ ਲੋਕਾਂ ਦੇ ਵਿੱਚ ਪੈਨਿਕ ਜੋ ਹੈ ਥੋੜੀ ਜਿਹੀ ਆ ਹੀ ਜਾਂਦੀ ਹੈ।
ਜੀ।
ਤੇ ਸਵੇਰੇ ਜੋ ਸੀ ਤਕਰੀਬਨ 5, 5:15 ਵਜੇ ਸਿਟੀ ਦੀ ਪੈਰੀਫੇਰੀ ਵਿੱਚ ਜੋ ਸਨ ਉਹ ਪਾਕਿਸਤਾਨੀ ਸ਼ੈਲਸ ਜੋ ਸਨ ਉਹ ਆਣ ਕੇ ਡਿੱਗਣਾ ਸ਼ੁਰੂ ਹੋ ਗਏ।
ਜੀ।
ਤੇ ਥੋੜੀ ਦੇਰ ਦੇ ਬਾਅਦ ਹੀ ਫਿਰ ਪੁੰਛ ਦੀ ਜੋ ਮਾਰਕੀਟ ਹੈ, ਬਾਜ਼ਾਰ ਹੈ, ਸ਼ਹਿਰ ਹੈ, ਉਹਦੇ ਪਹਿਲਾਂ ਪੈਰੀਫੇਰੀ ਚ ਔਰ ਉਸ ਤੋਂ ਬਾਅਦ ਸਿਟੀ ਦੇ ਵਿੱਚ ਜੋ ਸਨ ਉਹ ਸ਼ੈਲਿੰਗ ਸਟਾਰਟ ਹੋ ਗਈ, ਜਿਸ ਦੇ ਰਿਜ਼ਲਟ ਵਜੋਂ ਜੋ ਸੀ ਕਾਫੀ ਜਾਨੀ ਮਾਲੀ ਨੁਕਸਾਨ ਜੋ ਇੱਥੇ ਹੋਇਆ ਹੈ। ਔਰ ਉਸ ਦੇ ਵਿੱਚ ਜਿਵੇਂ ਆਪ ਜੀ ਨੇ ਦੱਸਿਆ ਕਿ ਸਾਡੇ ਤਿੰਨ ਜੋ ਸਨ ਸਿੱਖ ਨੌਜਵਾਨ ਪੁੰਛ ਸ਼ਹਿਰ ਦੇ, ਉਹ ਜੋ ਸਨ ਉਹਨਾਂ ਦੀ ਕੀਮਤੀ ਜਾਨ ਜੋ ਸੀ ਉਸ ਸ਼ੈਲਿੰਗ ਦੇ ਵਿੱਚ ਚਲੀ ਗਈ। ਔਰ ਜਿਸ ਦੇ ਨਾਲ ਇੱਕ ਜੋ ਸੀ ਬੱਚੀ ਰਾਤ ਨੂੰ ਹੀ ਮਨਕੋਟ ਏਰੀਏ ਦੇ ਵਿੱਚ ਸਿੱਖ ਬੱਚੀ ਜੋ ਸੀ ਉਹ ਸ਼ੈਲਿੰਗ ਦੇ ਵਿੱਚ ਮਾਰੀ ਗਈ ਸੀ। ਬਾਕੀ ਵੀ ਕਾਫੀ ਕੀਮਤੀ ਜਾਨਾਂ ਜੋ ਹਨ ਬਾਕੀ ਧਰਮਾਂ ਦੀਆਂ ਵੀ, ਜਿਹਦੇ ਵਿੱਚ ਇੱਕ ਹਿੰਦੂ ਬੱਚਾ ਸੀ ਛੋਟੀ ਉਮਰ ਦਾ, ਕੁਝ ਮੁਸਲਮਾਨ ਬੱਚੇ ਬੱਚੀਆਂ ਸਨ, ਉਹਨਾਂ ਦੀ ਵੀ ਜੋ ਹੈ ਉਹ ਜਾਨ ਚਲੀ ਗਈ। ਤੇ ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ ਜੀ ਕਿ ਜੋ ਹੋਇਆ ਹੈ ਉਹ ਬਹੁਤ ਵੱਡਾ ਨੁਕਸਾਨ ਜੋ ਹੈ, ਜਾਨੀ ਨੁਕਸਾਨ ਵੀ ਹੋਇਆ ਤੇ ਮਾਲੀ ਨੁਕਸਾਨ ਵੀ ਇਸ ਸ਼ਹਿਰ ਦੇ ਅੰਦਰ ਹੋਇਆ।
ਭਾਈ ਮਨਮੋਹਨ ਸਿੰਘ ਜੀ, ਥੋੜਾ ਜਿਹਾ ਮੈਨੂੰ ਦੱਸੋਗੇ, ਇਹ ਵੀ ਜਾਣਕਾਰੀ ਆ ਰਹੀ ਸੀ ਕਿ ਗੁਰੂ ਘਰ ਦੀ ਇਮਾਰਤ ਨੂੰ ਵੀ ਵੱਡਾ ਨੁਕਸਾਨ ਪਹੁੰਚਾਇਆ ਗਿਆ ਹੈ ਔਰ ਜਿਹੜੀਆਂ ਇਹ ਡੈਥਸ ਹੋਈਆਂ ਨੇ, ਭਾਵੇਂ ਭਾਈ ਅਮਰੀਕ ਸਿੰਘ ਹੋਰਾਂ ਦੀ ਹੋਈ ਹੋਵੇ, ਅਮਰਜੀਤ ਸਿੰਘ ਜੀ ਦੀ ਜਾਂ ਰਣਜੀਤ ਸਿੰਘ ਜੀ ਦੀ, ਇਹ ਡੈਥ ਕਿੱਥੇ ਹੋਈਆਂ? ਗੁਰਦੁਆਰਾ ਸਾਹਿਬ ਦੇ ਅੰਦਰ ਹੋਈਆਂ, ਬਾਹਰ ਹੋਈਆਂ, ਗੁਰੂ ਘਰ ਦੇ ਵਿੱਚ ਇਹ ਪਾਠ ਕਰ ਰਹੇ ਸੀ, ਕੀਰਤਨ ਕਰ ਰਹੇ ਸੀ? ਥੋੜੀ ਜਿਹੀ ਇਹ ਵੀ ਜਾਣਕਾਰੀ ਦੇ ਦਿਓ।
ਅਸਲ 'ਚ ਵੀਰ ਜੀ ਇਸ ਤਰ੍ਹਾਂ ਹੈ ਕਿ ਮੀਡੀਆ ਦੇ ਕੋਲ ਸਹੀ ਜਾਣਕਾਰੀ ਸ਼ਾਇਦ ਨਹੀਂ ਪਹੁੰਚ ਪਾਈ, ਜਿਸ ਦੀ ਵਜ੍ਹਾ ਦੇ ਨਾਲ ਇੱਕ ਗਲਤ ਰਿਪੋਰਟ ਜੋ ਸੀ ਉਹ ਫੈਲਾ ਦਿੱਤੀ ਗਈ। ਸਿਟੀ ਪੁੰਛ ਜੋ ਹੈ ਉਹ ਲਗਭਗ ਸਾਰਾ ਦਾ ਸਾਰਾ, ਅਗਰ ਅਸੀਂ ਇਹਨੂੰ ਪੁਰਾਣੇ ਸਿਟੀ ਨੂੰ ਦੇਖੀਏ ਤੇ 1 ਕਿਲੋਮੀਟਰ ਦੇ ਅੰਦਰ ਇਹਦਾ ਸਾਰਾ ਏਰੀਆ ਹੈ। 1 ਕਿਲੋਮੀਟਰ ਸਕੁਅਰ, 1 ਸਕੁਅਰ ਕਿਲੋਮੀਟਰ ਏਰੀਆ ਜੋ ਹੈ ਸਾਰਾ ਹੈ।
ਜੀ।
ਛੋਟਾ ਕੰਜਸਟਡ ਹੋਣ ਦੇ ਨਾਤੇ Border ਟਾਊਨ ਔਰ ਹਰ ਪਾਸਿਓਂ Border ਨੇ ਘੇਰ ਕੇ ਰੱਖਿਆ ਹੈ।
ਜੀ।
ਤੇ ਸਾਡੇ ਜੋ ਰਿਲੀਜੀਅਸ ਪਲੇਸਿਸ ਹਨ ਉਹ ਵੀ ਬਿਲਕੁਲ ਕਲੋਜ਼ ਕਲੋਜ਼ ਸ਼ਹਿਰ ਦੇ ਅੰਦਰ ਹੀ ਹਨ।
ਠੀਕ ਹੈ।
ਗੁਰਦੁਆਰਾ ਸਾਹਿਬ ਦੀ ਇੰਨੀ ਗੱਲ ਜ਼ਰੂਰ ਹੈ ਕਿ ਸ਼ੈਲਿੰਗ ਬਹੁਤ ਜ਼ਿਆਦਾ ਹੋ ਰਹੀ ਸੀ, ਲੋਕੀ ਬਾਹਰ ਨਹੀਂ ਸਨ ਨਿਕਲ ਰਹੇ। ਮੇਰੇ ਘਰ ਤੋਂ ਜੋ ਗੁਰਦੁਆਰਾ ਸਾਹਿਬ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਕੋਈ 200 ਮੀਟਰ ਦੇ ਉੱਤੇ ਹੈ।
ਤੇ ਅਸੀਂ ਇੱਕ ਗੁਰਦੁਆਰਾ ਸਾਹਿਬ ਤੋਂ ਸਵੇਰੇ ਭੋਗ ਪਾ ਕੇ ਆ ਗਏ। ਅਮਰੀਕ ਸਿੰਘ ਜੀ ਜੋ ਸਿੰਘ ਸਭਾ ਗੁਰਦੁਆਰਾ ਸਾਹਿਬ 'ਚ ਸੀ, ਉੱਥੋਂ ਭੋਗ ਪਾ ਕੇ ਘਰ ਆ ਗਏ। ਉਹ ਰਾਗੀ ਦਾ ਸਿੰਘ ਦੇ ਤੌਰ ਦੇ ਉੱਤੇ ਕੰਮ ਕਰਦੇ ਸਨ। ਤੇ ਅਸੀਂ ਸਾਰੇ ਜੋ ਸੀ ਆਪਣੇ ਆਪਣੇ ਘਰਾਂ ਦੇ ਵਿੱਚ ਸਵੇਰੇ 6:30, 6:45 ਵਜੇ ਗੁਰੂ ਘਰ ਦੇ ਵਿੱਚ ਜੋ ਸੀ ਸਮਾਪਤੀ ਹੋ ਗਈ ਤੇ ਸਾਰੇ ਆ ਗਏ ਸਨ ਘਰਾਂ ਦੇ ਵਿੱਚ।
ਠੀਕ ਹੈ।
ਤੇ ਉਸ ਤੋਂ ਬਾਅਦ ਇਹ ਜੋ ਸ਼ੈਲ ਜੋ ਗੁਰਦੁਆਰਾ ਸਾਹਿਬ ਦੇ ਬਿਲਡਿੰਗ ਦੇ ਬਾਹਰ ਇੱਕ ਛੱਜੇ ਦੇ ਉੱਤੇ ਡਿੱਗਿਆ, ਕਿਉਂਕਿ ਕੰਜਸਟਿਡ ਏਰੀਆ ਹੈ ਤੇ ਉਹਦੇ ਵਿੱਚ ਥਾਂ ਥਾਂ ਦੇ ਉੱਤੇ ਸ਼ੈਲ ਪੈ ਰਹੇ ਸਨ। ਇੱਕ ਮਦਰਸੇ ਦੇ ਉੱਤੇ ਵੀ ਪਿਆ, ਉੱਥੇ ਉਹਨਾਂ ਦਾ ਟੀਚਰ ਸੀ ਪੜ੍ਹਾਉਣ ਵਾਲਾ, ਉਹ ਵੀ ਮਾਰਿਆ ਗਿਆ। ਇਸੇ ਤਰੀਕੇ ਦੇ ਨਾਲ ਜੋ ਗੁਰਦੁਆਰਾ ਸਾਹਿਬ ਦਾ ਛੱਜਾ ਬਾਹਰ ਨਿਕਲਿਆ ਸੀ, ਉਹਦੇ ਉੱਤੇ ਸ਼ੈਲ ਡਿੱਗਿਆ। ਉੱਥੇ ਸ਼ੁਕਰ ਹੈ ਮਾਲਕ ਦਾ ਕਿ ਥੋੜੀ ਦੇਰ ਪਹਿਲਾਂ ਹੀ ਜੋ ਹੈ ਸਮਾਪਤੀ ਹੋ ਚੁੱਕੀ ਸੀ, ਸੰਗਤ ਕੋਈ ਨਹੀਂ ਸੀ ਉੱਥੇ। ਤੇ ਉਸ ਸ਼ੈਲ ਦੇ ਨਾਲ ਵਿੰਡੋ ਪੇਨਸ ਜਾਂ ਜੋ ਦੀਵਾਰ ਦੇ ਅੰਦਰ ਜੋ ਸਾਡੇ ਕਰਟਨਸ ਵਗੈਰਾ ਸਨ ਉਹਨਾਂ ਨੂੰ ਤੇ ਦੀਵਾਰ ਨੂੰ ਜੋ ਹੈ ਥੋੜਾ ਨੁਕਸਾਨ ਹੋਇਆ। ਵਿੰਡੋ ਪੇਨਸ ਵਗੈਰਾ, ਚਾਹੇ ਉਹ ਸ਼ੀਸ਼ੇ ਸਨ ਜਾਂ ਜੋ ਫਰੇਮ ਸੀ ਲੋਹੇ ਦੇ, ਉਹਨਾਂ ਨੂੰ ਨੁਕਸਾਨ ਹੋਇਆ। ਤੇ ਇਹ ਅਸੀਂ ਕਹਿ ਸਕਦੇ ਹਾਂ ਕਿ ਕਿਉਂਕਿ ਜਦੋਂ ਗੋਲਾਬਾਰੀ ਹੁੰਦੀ ਹੈ ਤੇ ਗੋਲਾ ਜਦੋਂ ਵੀ ਨਿਕਲੇਗਾ ਕਿਸੇ ਤੋਪ ਦਾ ਜਾਂ ਕੋਈ ਸ਼ੈਲ ਆਏਗਾ ਤੇ ਉਹ ਕਿਸੇ ਥਾਂ ਦੇ ਉੱਤੇ ਵੀ ਡਿੱਗ ਸਕਦਾ। ਰਿਹਾਇਸ਼ੀ ਇਲਾਕੇ ਦੇ ਉੱਤੇ ਬੰਬਾਰਡਮੈਂਟ ਸੀ ਤੇ ਉਹ ਜੋ ਸੀ ਗੁਰਦੁਆਰਾ ਸਾਹਿਬ ਦੇ ਉੱਤੇ ਆ ਕੇ ਡਿੱਗਿਆ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਛੱਜੇ ਦੇ ਉੱਤੇ ਬਾਹਰ ਵਾਲੇ ਪਾਸੇ ਡਿੱਗਿਆ। ਤੇ ਉਸ ਏਰੀਏ ਦੇ ਵਿੱਚ ਤਕਰੀਬਨ ਉਸ 20, 25, 30 ਮੀਟਰ ਦੇ ਸਕੁਅਰ ਫੁੱਟ ਦੇ ਅਸੀਂ ਏਰੀਏ ਦੀ ਗੱਲ ਕਰੀਏ, ਕੋਈ ਤਿੰਨ ਚਾਰ ਸ਼ੈਲ ਜੋ ਨੇ ਉਸ ਇਲਾਕੇ ਵਿੱਚ ਡਿੱਗੇ ਹਨ। ਤੇ ਇਹ ਜੋ ਅਮਰੀਕ ਸਿੰਘ ਜੀ ਨੇ ਘਰ ਆ ਚੁੱਕੇ ਸਨ, ਆਪਣੇ ਘਰ ਦੇ ਅੰਦਰ ਆਪਣੀ ਜੋ ਹੈ ਬੱਚਿਆਂ ਨੂੰ ਜੋ ਬੇਸਮੈਂਟ ਸੀ ਦੁਕਾਨ ਦੇ ਪਿੱਛੇ ਉਹਦੇ ਵਿੱਚ ਭੇਜ ਰਹੇ ਸਨ ਤੇ ਆਪ ਸ਼ਟਰ ਬੰਦ, ਬਾਹਰੋਂ ਲਾਕ ਸੀ, ਅੰਦਰ ਜੋ ਸਨ ਤੇ ਆ ਕੇ ਬਾਹਰ ਚੌਕ ਦੇ ਵਿੱਚ ਸ਼ੈਲ ਡਿੱਗਿਆ ਤੇ ਜਿਹਦੇ ਵਿੱਚ ਬਾਹਰ ਇਹਨਾਂ ਦੇ ਇੱਕ ਦੁਕਾਨ ਦੇ ਬਾਹਰ ਰਣਜੀਤ ਸਿੰਘ, ਉਹਨਾਂ ਦਾ ਘਰ ਨਾਲ ਆ, ਉਹ ਚੌਕ ਦੇ ਵਿੱਚ ਖੜੇ ਸਨ। ਛੋਟੇ ਇਹਨਾਂ ਦਾ ਵੱਡਾ ਬ੍ਰਦਰ ਉੱਪਰੋਂ ਜੋ ਹੈ ਆਪਣੇ ਘਰ, ਇਹਨਾਂ ਦਾ ਮਕਾਨ ਉੱਪਰ ਹੈ, ਥੱਲੇ ਦੁਕਾਨ ਹੈ, ਉੱਥੋਂ ਉਹ ਗੱਲ ਕਰ ਰਹੇ ਸਨ ਜੋ ਰਣਜੀਤ ਸਿੰਘ ਬਾਹਰ ਖੜਾ ਸੀ ਤੇ ਸ਼ੈਲ ਡਿੱਗਣ ਦੇ ਨਾਲ ਦੋ ਜੋ ਸਨ, ਅਮਰੀਕ ਸਿੰਘ ਜੀ ਤੇ ਜਿਹੜਾ ਇਹ ਰਣਜੀਤ ਸਿੰਘ ਜੀ ਸਨ, ਇਹ ਦੋਵੇਂ ਮੌਕੇ ਦੇ ਉੱਤੇ ਮਾਰੇ ਗਏ ਤੇ ਬਾਕੀ ਜੋ ਉਹਨਾਂ ਦੇ ਬ੍ਰਦਰ ਨੇ ਹਰਜੀਤ ਸਿੰਘ, ਉਹ ਜ਼ਖਮੀ ਨੇ।
ਓ ਹੋ ਹੋ, ਬੜਾ ਅਫਸੋਸ ਹੈ ਜੀ। ਇੱਕ ਛੋਟਾ ਜਿਹਾ ਸਵਾਲ ਹੋਰ, ਸਰਦਾਰ ਸਾਹਿਬ, ਜਿੱਥੇ ਤੁਹਾਡੀ ਰਿਹਾਇਸ਼ ਹੈ ਜਾਂ ਜਿੱਥੇ ਇਹ ਇਲਾਕਾ ਹੈ, ਉੱਥੋਂ Border ਕਿੰਨਾ ਦੂਰ ਹੈ, ਐਲਓਸੀ ਕਿੰਨਾ ਦੂਰ ਹੈ? ਕਿਉਂਕਿ ਜੋ ਜਾਣਕਾਰੀ ਮਿਲ ਰਹੀ ਹੈ ਕਿ ਇਹ ਅਕਸਰ ਹੀ ਇਦਾਂ ਦੀ ਸ਼ੈਲਿੰਗ ਜਾਂ ਇਦਾਂ ਦੀ ਗੋਲੀਬਾਰੀ ਜਿਹੜੀ ਸੀਜ਼ਫਾਇਰ ਦੀ ਉਲੰਘਣਾ ਹੁੰਦੀ ਰਹਿੰਦੀ ਹੈ, ਪਰ ਇਸ ਵਾਰ ਰਿਟੈਲੀਏਟ ਜ਼ਿਆਦਾ ਹੋਇਆ।
ਹਾਂਜੀ ਵੀਰ ਜੀ, ਸਾਡੇ ਜਿਹੜੇ ਸੀਨੀਅਰਸ ਸਾਥੀ ਨੇ ਉਹਨਾਂ ਦੇ ਮੁਤਾਬਕ ਜਾਂ ਜੋ ਸਾਡੇ ਬਜ਼ੁਰਗ ਲੋਕੀ ਨੇ ਉਹਨਾਂ ਦੇ ਮੁਤਾਬਕ ਇਸ ਵਾਰ ਦੀ ਰਿਟੈਲੀਏਸ਼ਨ ਬਹੁਤ ਜ਼ਿਆਦਾ ਸੀ। 1965 ਦੇ ਵਿੱਚ, 71 ਦੇ ਵਿੱਚ ਵੀ ਜੋ ਹੈ ਇੱਥੇ ਦੇ ਲੋਕਾਂ ਨੇ, Border ਦੇ ਲੋਕਾਂ ਨੇ ਜੰਗ ਨੂੰ ਦੇਖਿਆ ਹੈ। ਬਾਰਡਰਸ ਦੇ ਉੱਤੇ ਸ਼ੈਲਿੰਗ ਹੁੰਦੀ ਰਹੀ ਜਾਂ ਜਦੋਂ ਵੀ ਕਿਤੇ ਹਾਲਾਤ ਜੋ ਸਨ ਉਹ ਸਾਜ਼ਗਾਰ ਨਹੀਂ ਹੁੰਦੇ, ਕਿਤੇ ਅਮਨ ਨਹੀਂ ਹੁੰਦਾ ਤੇ ਗੋਲਾਬਾਰੀ ਬਾਰਡਰਸ ਦੇ ਉੱਤੇ ਚੱਲਦੀ ਰਹਿੰਦੀ ਹੈ, ਲੇਕਿਨ ਸ਼ਹਿਰ ਦੇ ਵਿੱਚ ਜੋ ਹੈ ਹਿੱਟ ਬਹੁਤ ਘੱਟ ਹੁੰਦੇ ਨੇ। ਲੇਕਿਨ ਇਸ ਵਾਰ ਜੋ ਹੈ ਕਿਉਂਕਿ ਕਰਗਿਲ ਦਾ ਟਾਈਮ ਅਸੀਂ ਦੇਖਿਆ, ਉਸ ਤੋਂ ਬਾਅਦ ਪੁਲਵਾਮਾ ਟਾਈਮ ਅਸੀਂ ਦੇਖਿਆ ਤੇ 71 ਦੇ ਵਿੱਚ ਤਾਂ ਮੈਂ ਬਹੁਤ ਛੋਟਾ ਸੀ, ਲੇਕਿਨ ਸਾਡੇ ਜੋ ਬਾਕੀ ਸੀਨੀਅਰ ਸਾਥੀ ਨੇ ਜਾਂ ਸਾਡੇ ਜੋ ਬਜ਼ੁਰਗ ਨੇ ਉਹਨਾਂ ਨੇ ਉਸ ਵਕਤ ਨੂੰ ਦੇਖਿਆ। ਆਪ ਉਹਨਾਂ ਨੇ ਉਸ ਵੇਲੇ ਜੰਗ ਦੇ ਵਿੱਚ ਐਜ਼ ਵਾਲੰਟੀਅਰ ਜਾ ਕੇ ਲੋਕਾਂ ਦੀ, ਫੌਜ ਦੀ ਮਦਦ ਵੀ ਕੀਤੀ ਹੈ। ਲੇਕਿਨ ਉਹਨਾਂ ਦੇ ਮੁਤਾਬਕ ਇਹ ਜੋ ਇਸ ਵਾਰ ਦੀ ਬੰਬਾਰਡਮੈਂਟ ਹੈ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਸ਼ੈਲਿੰਗ ਜੋ ਸੀ ਉਹ ਇਸ ਵਾਰ ਪਾਕਿਸਤਾਨ ਦੀ ਤਰਫੋਂ ਹੋਈ ਹੈ।
ਤੇ ਹੁਣ ਮਨਮੋਹਨ ਸਿੰਘ ਜੀ, ਫਿਰ ਤੁਸੀਂ ਕਿੱਥੇ ਹੋ? ਤੁਹਾਨੂੰ ਨੀਚੇ ਲਿਆਂਦਾ ਗਿਆ ਜਾਂ ਕਿੱਥੇ ਹੋ ਤੁਸੀਂ ਹੁਣ?
ਅਸੀਂ ਵੀਰ ਜੀ ਇੱਥੇ ਹੀ Poonch ਹੀ ਹਾਂ, ਆਪਣੇ ਘਰਾਂ ਦੇ ਵਿੱਚ ਹੀ ਹਾਂ। Border ਦੇ ਲੋਕੀ ਕਿੱਥੇ ਜਾਣਗੇ? ਘਰ 'ਚ ਹੀ ਰਹਿਣਾ ਹੁੰਦਾ ਹੈ। ਅਸਲ ਵਿੱਚ ਸੱਚ ਵਿੱਚ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਰੀਅਲੀ ਜੋ Border ਦੇ ਉੱਤੇ ਰਹਿਣ ਵਾਲੇ ਲੋਕੀ ਨੇ, ਉਹ ਰੀਅਲੀ ਪੈਟਰੀਅਟ ਹੀ ਹੁੰਦੇ ਨੇ, ਕਿਉਂਕਿ ਉਹ ਆਪਣਾ ਇਲਾਕਾ ਛੱਡ ਕੇ ਨਹੀਂ ਜਾਂਦੇ। ਫੌਜ ਦੇ ਨਾਲ ਜਾਂ ਦੇਸ਼ ਦੇ ਵਾਸਤੇ ਉਹ ਖੜੇ ਹੀ ਰਹਿੰਦੇ ਨੇ। ਔਰ ਸਾਡੇ ਘਰ ਨੇ ਇੱਥੇ, ਸਾਡੀਆਂ ਜ਼ਮੀਨਾਂ ਜਾਇਦਾਦਾਂ ਨੇ, ਸਾਡਾ ਬਰਾਦਰੀ ਭਾਈਚਾਰਾ ਹੈ, ਸਾਰੇ ਲੋਕੀ ਇੱਥੇ ਰਹਿ ਰਹੇ ਨੇ ਤੇ ਅਸੀਂ ਇੱਥੇ Poonch ਦੇ ਵਿੱਚ ਹੀ ਰਹਿ ਰਹੇ ਹਾਂ। ਸਿਰਫ ਕੱਲ ਦੀ ਸ਼ੈਲਿੰਗ ਬੰਦ ਹੈ, ਥੋੜੀ ਜੀ ਉਹ ਪੈਨਿਕ ਜੋ ਹੈ ਉਹ ਘਟੀ ਹੈ ਤੇ ਉਸ ਤੋਂ ਬਾਅਦ ਜੋ ਹੈ ਸਾਰੀ ਜੋ ਲੋਕੀ ਨੇ ਉਹ ਇੱਥੇ ਹੀ ਰਹਿ ਰਹੇ ਨੇ।
ਚਲੋ, ਮੈਂ ਇੱਕ ਮਿੰਟ ਵਾਪਸ ਆਇਆ, ਮੇਰੇ ਨਾਲ ਬਣੇ ਰਹੋ। ਭਾਈ ਹਰਚਰਨ ਸਿੰਘ ਵੀ ਮੇਰੇ ਨਾਲ ਜੁੜੇ ਹੋਏ ਨੇ। ਭਾਈ ਹਰਚਰਨ ਸਿੰਘ ਜੀ, ਓਵਰਆਲ ਕਸ਼ਮੀਰ ਦੇ ਵਿੱਚ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਭਾਵੇਂ ਜੰਮੂ ਹੋਵੇ, ਕਸ਼ਮੀਰ ਹੋਵੇ, ਸਿੱਖ ਭਾਈਚਾਰਾ ਰਹਿੰਦਾ ਹੈ। ਚਾਰ ਹਲਾਕ ਹੋਏ ਨੇ ਸਿੱਖ, ਉਹਨਾਂ ਨੂੰ ਮੈਂ ਤਾਂ ਸ਼ਹੀਦ ਹੀ ਮੰਨਾਂਗਾ ਕਿ ਸ਼ਹੀਦ ਹੋਏ ਨੇ। ਉਸ ਤੋਂ ਬਾਅਦ ਵਾਕਈ ਜਿਹੜਾ ਸੋਗ ਦਾ ਹੈ ਹੀ ਹੈ, ਰੋਸ ਵੀ ਹੋਏਗਾ, ਡਰ ਤੇ ਫਿਕਰ ਵੀ ਹੋਏਗਾ। ਹੁਣ ਇਹ ਸਾਰੀ ਸਿਚੁਏਸ਼ਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਖਾਸ ਤੌਰ ਤੇ ਘੱਟ ਗਿਣਤੀ ਭਾਈਚਾਰਾ ਦੇ ਤੌਰ ਤੇ ਤੁਸੀਂ ਉੱਥੇ ਰਹਿ ਰਹੇ ਹੋ, ਤੁਸੀਂ ਕਿਸ ਤਰੀਕੇ ਨਾਲ ਇਸ ਸਾਰੇ ਸਿਚੁਏਸ਼ਨ ਨੂੰ ਦੇਖ ਰਹੇ ਹੋ?
ਅਸੀਂ ਜੀ 47 ਵਿੱਚ ਅਸੀਂ ਪੈਦਾ ਨਹੀਂ ਸੀ ਹੋਏ।
ਜੀ।
65 ਦੀ ਜੰਗ ਵੀ ਦੇਖੀ ਹੈ, 71 ਦੀ ਵੀ ਦੇਖੀ ਹੈ ਤੇ ਇਹ ਹੁਣ ਇਹ ਨਵਾਂ ਇਹ ਜਿਹੜਾ ਹੁਣ ਸ਼ੁਰੂ ਹੋਇਆ ਸਿਲਸਿਲਾ, ਇਹ ਵੀ ਦੇਖ ਰਹੇ ਹਾਂ।
ਜੀ।
65 ਦੇ ਵਿੱਚ ਜਿਸ ਵਕਤ ਹਾਜੀ ਪੀਰ ਦਰਰਾ ਇਹਨਾਂ ਨੇ ਖੋਲ੍ਹ ਲਿਆ ਸੀ, ਉਹ ਗੱਡੀਆਂ ਜੋ ਸਨ ਕਸ਼ਮੀਰ ਤੋਂ ਵਾਇਆ ਉੜੀ Poonch ਵਿੱਚ ਪੁੱਜ ਗਈਆਂ ਸਨ। ਪੁਰਾਣੀ ਰੋਡ ਜਿਹੜੀ ਚੱਲ ਗਈ।
ਜੀ।
ਉਹਦੇ ਵਿੱਚ ਛੋਟੇ ਛੋਟੇ ਸੀ ਬਸ। ਉਸ ਵਕਤ ਅਸੀਂ ਹਰ ਪਿਕਟ ਤੇ, ਹਰ ਮੋਰਚੇ ਤੇ ਅਸੀਂ ਫੌਜ ਦੇ ਨਾਲ ਜਾਂਦੇ ਰਹੇ, ਅਮਨੀਸ਼ਨ ਚੁੱਕ ਕੇ ਲੈ ਜਾਂਦੇ, ਉੱਧਰੋਂ ਜ਼ਖਮੀਆਂ ਨੂੰ ਚੁੱਕ ਕੇ ਲਿਆਂਦੇ, ਜ਼ਖਮੀ ਫੌਜੀ ਚੁੱਕ ਕੇ ਲਿਆਂਦੇ ਸਾਂ ਅਸੀਂ। ਉਹ ਇਸੇ ਤਰ੍ਹਾਂ ਦੀ ਜੰਗ ਦੇ ਵਿੱਚ ਵੀ ਉਸ ਵਕਤ ਵੀ ਕਾਫੀ ਹਾਲਾਤ ਜੋ ਹਨ ਖਰਾਬ ਹੋਏ ਔਰ ਇਸੇ ਤਰੀਕੇ ਨਾਲ ਸਿਟੀ ਦੇ ਵਿੱਚ ਸ਼ੈਲਿੰਗ ਹੁੰਦੀ ਰਹੀ, ਉਹ ਵੀ ਅਸੀਂ ਉਹ ਸਮਾਂ ਵੀ ਦੇਖਿਆ। ਪਰ ਅਸੀਂ ਦੇਖਿਆ ਕਿ ਸਿੱਖ ਭਾਈਚਾਰਾ ਜੋ ਹੈ ਬੜੇ ਪਿਆਰ ਦੇ ਨਾਲ ਵਸਦਾ ਹੈ Jammukashmir ਦੀ ਪੂਰੀ ਸਟੇਟ ਦੇ ਵਿੱਚ।
ਜੀ।
ਖਾਸ ਕਰਕੇ ਕਸ਼ਮੀਰ ਦੇ ਵਿੱਚ ਬੜੀ ਰਿਸਕ ਹੈ ਰਹਿਣਾ, ਜਿੱਥੇ ਅੱਤਵਾਦੀ ਘਟਨਾ ਜੋ ਹੈ ਰੋਜ਼ ਵਾਪਰ ਜਾਂਦੀ ਹੈ।
ਹਾਂਜੀ ਹਾਂ।
ਲੇਕਿਨ ਕਸ਼ਮੀਰ ਦਾ ਸਿੱਖ ਜੋ ਹੈ ਉਹ ਫਿਰ ਵੀ ਬੜੇ ਅਸੇ ਬੜੇ ਯਾਨੀ ਕਿ ਗੁਰੂ ਮਹਾਰਾਜ ਦੇ ਆਸਰੇ ਤੇ ਉੱਥੇ ਆਪਣਾ ਜੀਵਨ ਬਤੀਤ ਕਰ ਰਿਹਾ ਹੈ। ਅਤੇ ਅਸੀਂ ਇਸ Poonch ਦੀ ਧਰਤੀ ਤੇ ਵੀ ਅਸੀਂ ਅਤੇ ਹਿੰਦੂ ਲੋਕ ਜੋ ਹਾਂ, ਮੁਸਲਮਾਨ ਲੋਕ ਰਲ ਮਿਲ ਕੇ ਰਹਿੰਦੇ ਹਾਂ। ਪਰ ਅਸੀਂ ਦੇਖਿਆ ਕਿ ਸਾਨੂੰ ਕਿਤੇ ਜਾ ਤੇ ਇਨਸਾਫ ਕਦੀ ਮਿਲਿਆ ਨਹੀਂ। ਸਾਡੇ ਨਾਲ ਪੰਜਾਬ ਇਸ ਤਰ੍ਹਾਂ ਕੀਤਾ ਗਿਆ, ਸਾਡੀ ਪੰਜਾਬੀ ਬੋਲੀ ਨੂੰ ਖਤਮ ਕੀਤਾ ਗਿਆ। ਇੱਕ ਸਮੇਂ ਪਹਿਲੇ ਪੜ੍ਹਾਈ ਦੇ ਵਿੱਚੋਂ ਖਤਮ ਕੀਤਾ ਗਿਆ, ਫਿਰ ਜਿਸ ਵਕਤ ਜੋ ਹਕੂਮਤ ਦੀਆਂ ਜੋ ਉਹਨਾਂ ਨੇ ਪੰਜ ਭਾਸ਼ਾਵਾਂ ਰੱਖੀਆਂ ਹਨ ਜੇ ਗੌਰਮੈਂਟ ਤੌਰ ਤੇ, ਉਹਦੇ ਵਿੱਚ ਪੰਜਾਬੀ ਨੂੰ ਪਾਸੇ ਕਰ ਦਿੱਤਾ ਗਿਆ, ਡੋਗਰੀ ਲਗਾ ਦਿੱਤੀ ਗਈ, ਕਸ਼ਮੀਰੀ ਲਗਾ ਦਿੱਤੀ ਗਈ, ਉਰਦੂ ਲਗਾ ਦਿੱਤਾ ਗਿਆ, ਇੰਗਲਿਸ਼ ਲਗਾ ਦਿੱਤੀ ਗਈ, ਹਿੰਦੀ ਲਗਾ ਦਿੱਤੀ ਗਈ। ਪਰ ਪੰਜਾਬੀ ਨਾ, ਪੰਜਾਬੀ ਬੋਲਣ ਵਾਲੇ ਕੇਵਲ ਸਿੱਖ ਹੀ ਨਹੀਂ Jammukashmir ਵਿੱਚ, ਬਾਕੀ ਕੌਮਾਂ ਵੀ, ਜਿਹੜਾ ਜੰਮੂ ਦਾ ਰਹਿਣ ਵਾਲਾ ਹਿੰਦੂ ਹੈ ਉਹ ਵੀ ਪੰਜਾਬੀ ਬੋਲਦਾ ਹੈ, ਕਸ਼ਮੀਰ ਦਾ ਰਹਿਣ ਵਾਲਾ ਉਹ ਵੀ ਪੰਜਾਬੀ ਬੋਲਦਾ ਹੈ। ਬਟ ਇਹ ਸਾਡੇ ਨਾਲ ਵਿਤਕਰਾ ਹੋਇਆ ਅਤੇ ਸਾਰੀਆਂ ਹਕੂਮਤਾਂ ਸਾਡੇ ਨਾਲ ਵਿਤਕਰਾ ਕਰਦੀਆਂ ਰਹੀਆਂ ਹਨ। ਪਰ ਫਿਰ ਵੀ ਅਸੀਂ, ਕਿਉਂਕਿ ਸਾਡੇ ਇਹ ਪੈਰੈਂਟਲ ਸਾਡੀ ਭੂਮੀ ਹੈ, ਅਸੀਂ ਇੱਥੇ ਵਸਦੇ ਰਹੇ, ਛੇਵੇਂ ਪਾਤਸ਼ਾਹ ਦਾ ਇੱਥੇ ਆਗਮਨ ਸੀ, ਇਸ ਕਰਕੇ ਅਸੀਂ ਲੋਕ ਵਸਦੇ ਰਹੇ ਹਾਂ, ਪਰ ਸਾਡੇ ਨਾਲ ਇਨਸਾਫ ਨਹੀਂ ਹੋਇਆ।
ਭਾਈ ਹਰਚਰਨ ਸਿੰਘ ਜੀ, ਪਰ ਹੁਣ ਕਰੰਟ ਸਿਚੁਏਸ਼ਨ ਜਿਹੜੀ ਹੈ, ਤੁਸੀਂ ਕਹਿ ਰਹੇ ਹੋ ਕਿ ਭਾਵੇਂ ਲੱਖ ਬਿਪਤਾ ਆਈਆਂ, ਤੁਸੀਂ ਇੱਥੇ ਡਟੇ ਰਹੇ ਹੋ, ਪਰ ਹੁਣ ਜਿਵੇਂ ਦੇ ਹਾਲਾਤ ਖਰਾਬ ਹੋਏ ਨੇ, ਇਹਨਾਂ ਹਾਲਾਤਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਆਪਣੇ ਆਪ ਨੂੰ ਇੱਥੇ ਸੁਰੱਖਿਅਤ ਮਹਿਸੂਸ ਕਰ ਰਹੇ ਹੋ?
ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਕਿਹਾ ਕਿ ਜਿਸ ਤਰ੍ਹਾਂ ਪਹਿਲੀ ਜੰਗਾਂ ਦੇ ਵਿੱਚ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਆਪਣੇ ਤੌਰ ਤੇ ਹੀ ਗੁਰੂ ਮਹਾਰਾਜ ਦੇ ਸਹਾਰੇ, ਆਪਣੀ ਦਿਆਨਤਦਾਰੀ, ਆਪਣੀ ਵਫਾਦਾਰੀ ਜੋ ਹੈ, ਉਸ ਕਰਕੇ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਸਮਝਦੇ ਰਹੇ ਹਾਂ। ਅੱਜ ਵੀ ਅਸੀਂ ਸਮਝਦੇ ਹਾਂ ਸੁਰੱਖਿਅਤ, ਪਰ ਕਈ ਵਾਰ ਦੇਖਦੇ ਹਾਂ ਕਿ ਗਵਰਨਮੈਂਟ ਦਾ ਜੋ ਐਟੀਟਿਊਡ ਹੈ ਇੱਕਦਮ ਸਾਡੇ ਨਾਲ ਦੂਸਰਾ ਹੋ ਜਾਂਦਾ ਹੈ। ਜਿਵੇਂ ਇਹ ਜਿਸ ਤਰ੍ਹਾਂ ਪਹਿਲਗਾਮ ਦੇ ਵਿੱਚ ਇਹ 22 ਅਪ੍ਰੈਲ ਨੂੰ ਜੋ ਘਟਨਾ ਵਾਪਰੀ ਜਿਹਦੇ ਵਿੱਚ ਕਾਫੀ ਲੋਕਾਂ ਨੂੰ ਮਾਰ ਦਿੱਤਾ ਗਿਆ, ਇਸੇ ਤਰੀਕੇ ਨਾਲ ਇਸੇ ਥਾਂ ਤੋਂ ਅੱਗੇ ਇਸੇ ਏਰੀਏ ਵਿੱਚ ਜਿਹੜਾ ਚਿੱਠੀ ਸਿੰਘਪੁਰਾ ਆਉਂਦਾ ਹੈ, ਜਿੱਥੇ 2036 ਸਿੰਘ ਜੋ ਹਨ ਉਹ ਸ਼ਹੀਦ ਕਰ ਦਿੱਤੇ ਗਏ ਸਨ।
ਜੀ ਜੀ
ਉਹਨਾਂ ਨੂੰ ਘਰੋਂ ਉਹ ਵੀ ਇਸੇ ਏਰੀਏ ਵਿੱਚ ਆਉਂਦਾ ਜੇ, ਇਹੋ ਸੜਕ ਜਾਂਦੀ ਹੈ ਮਟਨ ਤੇ ਅਨੰਤਨਾਗ ਡਿਸਟ੍ਰਿਕਟ ਹੈ, ਉਹ ਵੀ ਅਨੰਤਨਾਗ ਡਿਸਟ੍ਰਿਕਟ ਵਿੱਚ ਹੀ ਆਉਂਦਾ ਹੈ। ਤਾਂ ਉਹਨਾਂ ਦੇ ਵਾਸਤੇ ਕੋਈ ਇਤਨੀ ਚਰਚਾ ਨਹੀਂ ਹੋਈ, ਨਾ ਮੁਲਕ ਦੇ ਵਿੱਚ ਹੋਈ ਨਾ ਮੁਲਕ ਤੋਂ ਬਾਹਰ ਹੋਈ। ਪਰ ਅਸੀਂ ਦੇਖਦੇ ਹਾਂ ਕਿ ਜਿਹੜੇ 26 ਲੋਕ ਇਹ ਮਾਰੇ ਗਏ ਜਾਂ ਬੇਵਜ੍ਹਾ ਮਾਰੇ ਗਏ, ਬੜਾ ਕਾਇਰਾਨਾ ਇਹ ਹਮਲਾ ਉਹਨਾਂ ਦੇ ਉੱਪਰ ਹੋਇਆ, ਉਹਦੇ ਵਿੱਚ ਬਹੁਤ ਵੱਡੀ ਚਰਚਾ ਹੋਈ ਹੈ ਪੂਰੀ ਦੁਨੀਆ ਦੇ ਵਿੱਚ ਅਤੇ ਭਾਰਤ ਦੀ ਫੌਜ, ਭਾਰਤ ਦੀ ਸਰਕਾਰ ਜੋ ਹੈ ਇੱਕਦਮ ਅਲਰਟ ਹੋ ਗਈ। ਸਾਨੂੰ ਉਸੇ ਦਿਨ ਪਤਾ ਲੱਗ ਗਿਆ ਸੀ 22 ਤਰੀਕ ਤੋਂ ਹੀ ਕਿ ਕੁਛ ਨਾ ਕੁਛ ਹੋਣਾ ਹੈ ਅਤੇ ਉਹਦੀ ਜ਼ਦ ਵਿੱਚ ਆਵਾਂਗੇ ਅਸੀਂ ਲੋਕ ਜੋ Border ਤੇ ਉੱਪਰ ਬਿਲਕੁਲ ਰਹਿੰਦੇ ਹਾਂ, ਜੋ ਸਾਡਾ ਏਰੀਆ ਹੈ ਰਹਿਣ ਵਾਲਾ, ਸਾਨੂੰ ਪਤਾ ਸੀ ਕਿਉਂ, ਔਰ ਬਿਲਕੁਲ ਸਾਨੂੰ ਪਤਾ ਸੀ ਕਿ ਜਿਸ ਦਿਨ ਹੀ ਫਾਇਰਿੰਗ ਹੋਏਗੀ ਸਾਡਾ ਨੁਕਸਾਨ ਹੋਣਗੇ।
ਹਾਂ, ਰਿਟੈਲੀਏਟ ਪਾਕਿਸਤਾਨ ਕਰੇਗਾ ਤੇ ਨੁਕਸਾਨ ਤੁਹਾਡਾ ਹੋਏਗਾ ਹੀ ਹੋਏਗਾ। ਮੈਂ ਇੱਕ ਮਿੰਟ ਵਾਪਸ ਆਨਾ ਭਾਈ ਮਨਮੋਹਨ ਸਿੰਘ ਜੀ। ਮਨਮੋਹਨ ਸਿੰਘ ਜੀ, ਇੱਕ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਜਦੋਂ ਅਸੀਂ ਸਿਰਫ ਤੁਹਾਡੇ ਨਾਲ ਦੁੱਖ ਵੰਡਾ ਸਕਦੇ ਹਾਂ, ਦੱਸ ਸਕਦੇ ਹਾਂ, ਕਰ ਸਕਦੇ ਹਾਂ, ਪਰ ਤੁਸੀਂ ਤਾਂ ਆਪਣੇ ਪਿੰਡੇ ਤੇ ਹੰਢਾ ਰਹੇ ਹੋ, ਤੁਹਾਡੇ ਪਰਿਵਾਰ, ਤੁਹਾਡੇ ਰਿਸ਼ਤੇਦਾਰ ਤਾਂ ਇਹ ਦੁੱਖ ਆਪਣੇ ਪਿੰਡੇ ਤੇ ਹੰਢਾ ਰਹੇ ਨੇ। ਫਿਰ ਤੁਹਾਡੇ ਮਨ ਦੇ ਵਿੱਚ ਆਉਂਦਾ ਨਹੀਂ ਕਿ ਹੁਣ ਭਾਈ ਸੁਰੱਖਿਅਤ ਥਾਂ ਤੇ ਚਲੇ ਜਾਈਏ, ਜਾਂ ਆਰਮੀ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਤੁਹਾਨੂੰ ਕਿਹਾ ਗਿਆ ਕਿ ਕਿਧਰੇ ਹੋਰ ਚਲੇ ਜਾਓ ਕਿਉਂਕਿ ਤੁਸੀਂ ਬਿਲਕੁਲ Border ਤੇ ਬੈਠੇ ਹੋ, ਇੱਥੇ ਹਾਈ ਸ਼ੈਲਿੰਗ, ਹਾਈ ਫਾਇਰਿੰਗ ਹੋ ਰਹੀ ਹੈ?
ਅਸਲ ਵਿੱਚ ਐਸਾ ਵੀਰ ਜੀ ਕਿ ਸੁਰੱਖਿਆ ਤੇ ਹਰ ਆਦਮੀ ਚਾਹੁੰਦਾ ਹੈ, ਲੇਕਿਨ ਜੇ ਕਦੇ ਅਸੀਂ ਦੇਖੀਏ ਤਾਂ Border ਇਲਾਕੇ ਦੇ ਵਿੱਚ ਜੋ ਸਾਡੇ ਵਿਲੇਜਿਸ ਨੇ Border ਦੇ, ਉਹਨਾਂ ਦੇ ਵਿੱਚ ਗਵਰਨਮੈਂਟ ਦੀ ਤਰਫੋਂ ਜੋ ਮੋਰਚੇ ਬਣਾਏ ਗਏ ਸਨ ਲੋਕਾਂ ਦੀ ਸੇਫਟੀ ਵਾਸਤੇ, ਲੇਕਿਨ ਜਿੱਥੇ ਤੱਕ ਸਿਟੀ ਦੀ ਗੱਲ ਹੈ, ਸਿਟੀ ਦੇ ਅੰਦਰ ਕੋਈ ਐਸਾ ਬੰਦੋਬਸਤ ਜੋ ਹੈ ਨਹੀਂ ਕੀਤਾ ਗਿਆ ਲੋਕਾਂ ਦੇ ਵਾਸਤੇ ਕਿ ਜਿਹਦੇ ਵਿੱਚ ਲੋਕੀ ਕਿਸੇ ਵੇਲੇ ਐਸੇ ਹਾਲਾਤ ਬਣ ਜਾਣ ਤੇ ਲੋਕੀ ਜੋ ਨੇ ਜਿਨ੍ਹਾਂ ਦੇ ਕੋਲ ਰਿਸੋਰਸਿਸ ਨਹੀਂ ਹਨ, ਉਹ ਜੋ ਨੇ ਉਸ ਮੋਰਚੇ ਦੇ ਅੰਦਰ ਜਾ ਕੇ ਆਪਣੀ ਜੋ ਹੈ ਜਾਨ ਦੀ, ਆਪਣੇ ਬੱਚਿਆਂ ਦੀ ਹਿਫਾਜ਼ਤ ਜੋ ਹੈ ਕਰ ਸਕਣ। ਲੇਕਿਨ ਕੁਝ ਲੋਕੀ ਹਨ ਜਿਨ੍ਹਾਂ ਦੇ ਕੋਲ ਚਲੋ ਡਬਲ ਸਟੋਰੀ ਜਾਂ ਟ੍ਰਿਪਲ ਸਟੋਰੀ ਬਿਲਡਿੰਗਸ ਨੇ, ਉਹ ਲੋਕੀ ਤਾਂ ਚਲੋ ਆਪਣੇ ਘਰ ਦੇ ਜੋ ਗਰਾਊਂਡ ਫਲੋਰ ਵਾਲੇ ਕਮਰੇ ਨੇ ਉਹਨਾਂ ਦੇ ਵਿੱਚ ਚਲੇ ਜਾਣਗੇ, ਲੇਕਿਨ ਫਿਰ ਵੀ ਅਸੀਂ ਕਹਿ ਸਕਦੇ ਹਾਂ ਭਾਈ ਸ਼ੈਲਿੰਗ ਦੇ ਅੱਗੇ ਕਿਸੇ ਕਿਸਮ ਦਾ ਚਾਰਾ ਕੋਈ ਨਹੀਂ ਹੁੰਦਾ। ਤੇ ਚਾਹੀਦਾ ਸਰਕਾਰ ਦੀ ਤਰਫੋਂ ਕਿ ਲੋਕਾਂ ਦੀ ਜੋ ਸੇਫਟੀ ਹੈ ਉਸ ਨੂੰ ਜ਼ਰੂਰ ਪਹਿਲਾਂ ਰੱਖਿਆ ਜਾਵੇ ਧਿਆਨ ਦੇ ਵਿੱਚ ਕਿ ਲੋਕਾਂ ਦੀ ਸੇਫਟੀ ਜੋ ਹੈ ਉਹ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਕਦੀ ਸ਼ੈਲਿੰਗ ਹੋਏਗੀ ਤੇ ਉਹਦੇ ਵਿੱਚ ਲੋਕਾਂ ਦੀ ਜੋ ਹੈ ਜਾਨੀ ਨੁਕਸਾਨ ਜੋ ਹੈ ਹੋ ਜਾਂਦਾ ਤੇ ਜਾਨੀ ਨੁਕਸਾਨ ਕਦੀ ਵੀ ਵਾਪਸ ਨਹੀਂ ਹੋ ਸਕਦਾ।
ਤੇ ਬਾਕੀ ਸੁਰੱਖਿਅਤ ਥਾਂ ਦੇ ਉੱਤੇ ਜਾਣ ਦੀ ਤੇ ਕੋਈ ਹੈ ਅਸੀਂ ਸੋਚ ਵੀ ਨਹੀਂ ਸਕਦੇ ਭਈ ਹੋਰ ਕਿਹੜੀ ਸੁਰੱਖਿਅਤ ਥਾਂ ਤੇ ਜਾਵਾਂਗੇ, ਜਿਹੜੀ ਸਾਡੀ ਇੱਥੇ ਦੀ ਜਨਮ ਭੂਮੀ ਹੈ ਜਾਂ ਜੋ ਲੋਕੀ ਅਸੀਂ ਇੱਥੇ Border ਦੇ ਉੱਤੇ ਰਹਿ ਰਹੇ ਹਾਂ।
ਬਿਲਕੁਲ ਠੀਕ ਗੱਲ।
ਤੇ ਕੋਸ਼ਿਸ਼ ਤੇ ਇਹੀ ਹੈ ਕਿ ਭਈ ਇੱਥੇ ਹੀ ਟਿਕੇ ਰਹੀਏ, ਇੱਥੇ ਹੀ ਰਹੀਏ, ਇੱਥੇ ਹੀ ਵਸੀਏ। ਵੈਸੇ ਤਾਂ ਫੈਮਿਲੀਜ਼ ਜੋ ਨੇ ਉਹ ਮਾਈਗ੍ਰੇਟ ਹੁੰਦੀਆਂ ਨੇ, ਕੋਈ ਪਰਿਵਾਰ ਵੰਡੇ ਜਾਂਦੇ ਨੇ, ਕੋਈ ਇੱਥੋਂ ਉੱਠ ਕੇ ਕਿਸੇ ਦੂਜੇ ਸ਼ਹਿਰ ਜਾ ਰਿਹਾ, ਲੇਕਿਨ ਮੁੱਢ ਜੋ ਰਹੇਗਾ ਉਹ ਤਾਂ ਇਹੀ ਰਹੇਗਾ, ਕਿਉਂਕਿ ਸਾਡੇ ਪਰਿਵਾਰਾਂ ਦੇ ਜੋ ਮੁੱਢ ਨੇ ਉਹ ਇੱਥੇ ਹੀ ਨੇ। 1947 ਦੇ ਵਿੱਚ ਲੋਕੀ ਜੋ ਨੇ ਉਹ
ਮਨਮੋਹਨ ਸਿੰਘ ਜੀ, ਇਹ ਦੱਸਿਓ ਕਿ ਆਮ ਤੌਰ ਤੇ ਵੀ ਸਿਟੀ ਦੇ ਵਿੱਚ ਵੀ ਇਦਾਂ ਦੀ ਫਾਇਰਿੰਗ ਹੁੰਦੀ ਰਹਿੰਦੀ ਹੈ? ਹਾਲੇ ਤੱਕ ਤਾਂ ਇਹ ਪਤਾ ਲੱਗਿਆ ਸੀ ਕਿ ਰੂਰਲ ਬੈਲਟ ਹੈ ਜਾਂ ਐਲਓਸੀ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ ਉਹ ਸ਼ਿਕਾਰ ਹੁੰਦੇ ਨੇ। ਤੁਸੀਂ ਦੱਸ ਰਹੇ ਹੋ ਕਿ ਸਿਟੀ ਦੇ ਵਿੱਚ ਇਹ ਬੰਬਾਰੀ ਹੋਈ ਹੈ ਪੂਰੀ।
ਅਸਲ ਵਿੱਚ ਐਸਾ ਜੀ ਕਿ ਤਕਰੀਬਨ ਇਹ ਬਾਰਡਰਸ ਦੇ ਉੱਤੇ ਹੀ ਹੁੰਦੀ ਰਹੀ। ਬਾਰਡਰਸ ਤੇ ਜੋ ਪਿੰਡ ਸਨ ਨਾਲ ਵਾਲੇ, ਉਹੀ ਅਫੈਕਟਡ ਹੁੰਦੇ ਰਹੇ। ਸਿਟੀ ਦੇ ਵਿੱਚ ਪਹਿਲਾਂ ਤੇ ਕਦੀ ਨਹੀਂ ਹੋਈ, ਤੇ ਇੱਕ ਦੋ ਵਾਰ ਜਦੋਂ ਵਾਜਪੇਈ ਸਨ ਪ੍ਰਾਈਮ ਮਿਨਿਸਟਰ, ਉਹਨਾਂ ਨੇ ਜਦੋਂ ਸੀਜ਼ ਫਾਇਰ ਕੀਤਾ, ਉਸ ਤੋਂ ਪਹਿਲਾਂ ਕਦੀ ਕਦੀ ਜੋ ਹੈ ਇੱਕ ਦੋ ਸ਼ੈਲਸ ਜੋ ਨੇ ਸਿਟੀ ਦੀ ਪੈਰੀਫੇਰੀ 'ਚ ਪੈਂਦੇ ਰਹੇ, ਲੇਕਿਨ ਕਦੀ ਵੀ ਇਸ ਤਰ੍ਹਾਂ ਦੀ ਫਾਇਰਿੰਗ ਕਦੀ ਨਹੀਂ ਹੋਈ, ਐਸਡੀਸੀ ਦੇਖੀ ਨਹੀਂ। 1965 ਜਾਂ 71 ਦੀ ਜੰਗ ਦੇ ਵਿੱਚ ਕੁਝ ਗੋਲੇ ਜੋ ਸਨ ਪਏ ਸਨ, ਕੁਝ ਲੋਕੀ ਜੋ ਸਨ ਉਸ ਵੇਲੇ ਮਾਰੇ ਗਏ, ਲੇਕਿਨ ਇਸ ਵਾਰ ਜੋ ਹੈ ਉਹ ਸਭ ਤੋਂ ਜ਼ਿਆਦਾ ਹੋਈ ਹੈ ਜੀ।
ਟੋਟਲ ਤੁਹਾਨੂੰ ਕੋਈ ਜਾਣਕਾਰੀ ਹੋਵੇ ਕਿੰਨੀਆਂ ਕੈਜੂਅਲਟੀਜ਼ ਹੋਈਆਂ ਨੇ ਹੁਣ ਤੱਕ?
ਅਸਲ ਵਿੱਚ ਜੀ ਆਫੀਸ਼ੀਅਲੀ ਤੇ ਕੋਈ ਸਾਨੂੰ ਇਸ ਵਕਤ ਤੱਕ ਤੇ ਕਿਸੇ ਨੇ, ਗਵਰਨਮੈਂਟ ਦੀ ਕਿਸੇ ਏਜੰਸੀ ਨੇ ਆਫੀਸ਼ੀਅਲੀ ਕੋਈ ਲਿਸਟ ਜਾਰੀ ਨਹੀਂ ਕੀਤੀ। ਇੱਕ ਲਿਸਟ ਜੋ ਸੀ ਚੱਲ ਰਹੀ, ਲੇਕਿਨ ਉਹਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਭਾਈ ਕਿਤੇ 7 ਕਿਤੇ 10 ਦੀ ਦੱਸ ਰਹੇ ਹਨ, ਲੇਕਿਨ ਕੈਜੁਅਲਟੀਜ਼ ਜੋ ਨੇ ਉਹ ਜ਼ਿਆਦਾ ਨੇ, ਕਿਉਂਕਿ ਇਸ Poonch ਸ਼ਹਿਰ ਦੇ ਅੰਦਰ ਹੀ ਜੋ ਸ਼ਹਿਰ ਤੇ ਸ਼ਹਿਰ ਦੀ ਪੈਰੀਫੇਰੀ ਦੇ ਵਿੱਚ 10-12 ਜੋ ਲੋਕੀ ਮਾਰੇ ਗਏ ਨੇ, ਮਨਕੋਟ ਦੇ ਵਿੱਚ ਲੋਕੀ ਮਾਰੇ ਗਏ ਨੇ, ਹੋਰ ਵੀ ਬਾਰਡਰਸ ਦੇ ਉੱਤੇ ਜਿੱਥੇ ਸ਼ੈਲਿੰਗ ਵਗੈਰਾ ਹੋਈ ਹੈ ਲੋਕੀ ਮਾਰੇ ਗਏ ਨੇ। ਤੇ ਐਗਜ਼ੈਕਟ ਫਿਗਰ ਤਾਂ ਕੋਈ ਨਹੀਂ, ਕੋਈ ਜੋ ਹੈ ਇਹਦੇ ਵਾਸਤੇ 22 ਦੱਸ ਰਿਹਾ, ਕੋਈ 20 ਦੱਸ ਰਿਹਾ, ਕੋਈ 30 ਦੱਸ ਰਿਹਾ, ਕੋਈ 13 ਦੱਸ ਰਿਹਾ। 50, 55, 60 ਦੇ ਲਗਭਗ ਲੋਕੀ ਜੋ ਨੇ ਉਹ ਇੰਜਰਡ ਨੇ।
ਠੀਕ ਹੈ ਸਰ, ਇੱਕ ਆਖਰੀ ਸਵਾਲ ਮਨਮੋਹਨ ਸਿੰਘ ਜੀ, ਫਿਲਹਾਲ ਤੁਹਾਨੂੰ ਕੀ ਕਿਹਾ ਗਿਆ ਹੈ, ਕਿਸ ਤਰੀਕੇ ਨਾਲ ਤੁਸੀਂ ਸੁਰੱਖਿਅਤ ਰਹਿ ਸਕਦੇ ਹੋ ਜਾਂ ਕੀ ਤੁਸੀਂ ਅੱਗੋਂ ਕਰਨਾ ਹੈ? ਕੋਈ ਫੌਜ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜਾਂ ਸਿਵਲ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੋਵੇ?
ਸਾਡੇ ਨਾਲ ਤੇ ਹਾਲਾਂ ਤੱਕ ਕੋਈ ਐਸੀ ਜਾਣਕਾਰੀ ਸ਼ੇਅਰ ਨਹੀਂ ਕੀਤੀ ਗਈ। ਜਿਹੜਾ ਤੁਸੀਂ ਸਵਾਲ ਕੀਤਾ ਕਿ ਤੁਸੀਂ ਕਿਸ ਤਰ੍ਹਾਂ ਸੁਰੱਖਿਅਤ ਰਹਿ ਸਕਦੇ ਹੋ, ਤੇ ਉਹ ਸਭ ਤੋਂ ਵੱਡੀ ਗੱਲ ਹੈ ਕਿ ਉਹ ਅਕਾਲ ਪੁਰਖ ਪਰਮਾਤਮਾ ਹੈ ਜੀ, ਉਹਦੇ ਉੱਤੇ ਜਿਨ੍ਹਾਂ ਦੀ ਆਸ ਭਰੋਸਾ ਹੈ, ਟੇਕ ਹੈ, ਤੇ ਉਹ ਸਭ ਤੋਂ ਵੱਡਾ ਸਾਡਾ ਰੱਖਿਅਕ ਤਾਂ ਪਰਮਾਤਮਾ ਹੀ ਹੈ।
ਬਿਲਕੁਲ ਠੀਕ ਗੱਲ।
ਤੇ ਸਰਕਾਰ ਦੀ ਤਰਫੋਂ ਇਸ ਵਕਤ ਤੱਕ ਕਿਸੇ ਕਿਸਮ ਦੀ, ਕਿਉਂਕਿ ਕੱਲ ਦੇ ਹਾਦਸੇ ਤੋਂ ਬਾਅਦ ਵੀ ਅਸੀਂ ਮਹਿਸੂਸ ਕਰਦੇ ਸਾਂ ਭਈ ਜੇ ਕਿਤੇ ਚਲੋ ਕੱਲ ਇਹ ਸ਼ੈਲਿੰਗ ਹੋ ਗਈ ਸੀ, ਉਸ ਤੋਂ ਬਾਅਦ ਜ਼ਰੂਰ ਦੱਸਿਆ ਜਾਵੇਗਾ ਕਿ ਅੱਗੇ ਜੋ ਪਬਲਿਕ ਨੇ ਕੀ ਕਰਨਾ ਹੈ, ਹਾਲਾਤ ਕੀ ਬਣਨਗੇ, ਕੈਸੇ ਨੇ ਹਾਲਾਤ, ਨਾਰਮਲ ਹੋਣਗੇ ਜਾਂ ਦੁਬਾਰਾ ਟੈਂਸ ਹੋਣਗੇ।
ਹਾਂ ਬਿਲਕੁਲ।
ਲੇਕਿਨ ਇਸ ਵਕਤ ਤੱਕ ਸਾਨੂੰ ਕੋਈ ਐਸਾ ਕਿਸੇ ਕਿਸਮ ਦੀ ਕੋਈ ਐਡਵਾਈਜ਼ਰੀ ਨਹੀਂ ਜੋ ਹੈ ਜਾਰੀ ਕੀਤੀ ਗਈ, ਨਾ ਹੀ ਦੱਸਿਆ ਗਿਆ ਕਿ ਭਾਈ ਤੁਸੀਂ ਆਉਣ ਵਾਲਾ ਸਮਾਂ ਕੈਸਾ ਜਾਂ ਤੁਸੀਂ ਆਪਣੀ ਜੋ ਹੈ ਸੇਫਟੀ ਕਿਸ ਤਰ੍ਹਾਂ ਕਰਨੀ ਹੈ। ਤੇ ਇਹਦੇ ਵਿੱਚ ਅਸੀਂ ਇਹੋ ਦੇਖ ਰਹੇ ਹਾਂ, ਅਰਦਾਸ ਕਰਦੇ ਹਾਂ ਕਿ ਹਾਲਾਤ ਜ਼ਿਆਦਾ ਟੈਂਸ ਨਾ ਹੋਣ, ਕਿਉਂਕਿ ਜਦੋਂ ਵੀ ਜੰਗ ਹੋਏਗੀ ਤੇ ਇਨਸਾਨੀ ਜਾਨਾਂ ਜਾਣਗੀਆਂ, ਇਨਸਾਨੀ ਲਹੂ ਜੋ ਹੈ ਉਹ ਜ਼ਾਇਆ ਜਾਂਦਾ ਹੈ, ਲੋਕੀ ਮਾਰੇ ਜਾਂਦੇ ਨੇ, ਘਰ ਪਰਿਵਾਰ ਉਜੜ ਜਾਂਦੇ ਨੇ ਅਤੇ ਫਿਰ ਘਰਾਂ ਦੇ ਵਿੱਚੋਂ ਜਦੋਂ ਕਮਾਉਣ ਵਾਲਾ ਬੰਦਾ ਜਾਂ ਸੇਵਾ ਕਰਨ ਵਾਲਾ ਬੰਦਾ, ਮਾਪਿਓ ਦੀ ਸੇਵਾ ਕਰਨ ਵਾਲਾ ਜਾਂ ਬੱਚਿਆਂ ਦੀ ਪਾਲਣਾ ਕਰਨ ਵਾਲਾ ਚਲਾ ਜਾਂਦਾ ਤੇ ਉਹਨਾਂ ਘਰਾਂ ਦੀ ਮੁਸ਼ਕਲ ਬਹੁਤ ਜ਼ਿਆਦਾ ਬਣ ਜਾਂਦੀ ਹੈ ਤੇ ਫਿਰ ਉਹਦੇ ਨਾਲ ਇੱਕ ਦਹਿਸ਼ਤ ਦਾ ਮਾਹੌਲ ਜੋ ਹੈ ਬਣ ਜਾਂਦਾ ਹੈ। ਤੇ ਇਹੋ ਅਰਦਾਸ ਕਰਾਂਗੇ ਪ੍ਰਮਾਤਮਾ ਦੇ ਕੋਲ ਕਿ ਇਹ ਹਾਲਾਤ ਜਿੰਨੇ ਜਲਦੀ ਨਾਰਮਲ ਹੋ ਸਕਦੇ ਨੇ, ਨਾਰਮਲ ਹੋ ਜਾਣ। ਦੇਸ਼ ਦੇ ਹਾਕਮਾਂ ਨੂੰ ਵੀ ਜ਼ਰੂਰ ਸਾਡੀ ਤਰਫੋਂ ਇੱਕ ਬੇਨਤੀ ਹੈ ਕਿ ਭਾਈ ਤੁਸੀਂ ਇਹਦੇ ਵਾਸਤੇ ਜ਼ਰੂਰ ਜੋ ਹੈ ਕੁਝ ਸੋਚੋ ਕਿ ਭਾਈ ਜੰਗ ਜੋ ਹੈ ਹਰ ਮਸਲੇ ਦਾ ਹੱਲ ਨਹੀਂ ਹੁੰਦਾ। ਅਸੀਂ ਵੱਡੀਆਂ ਵੱਡੀਆਂ ਤਾਕਤਾਂ ਨੂੰ ਦੇਖ ਰਹੇ ਹਾਂ, ਕਾਫੀ ਲੰਬੇ ਸਮੇਂ ਤੋਂ ਲੜ ਰਹੇ ਨੇ ਆਪਸ ਦੇ ਵਿੱਚ, ਦੇਸ਼ ਜੋ ਨੇ ਉਹ ਲੜ ਰਹੇ ਨੇ, ਤਬਾਹ ਬਰਬਾਦ ਹੋ ਗਏ ਨੇ, ਇਨਫਰਾਸਟ੍ਰਕਚਰ ਖਤਮ ਹੋ ਗਿਆ, ਕਈ ਕਈ ਜਾਨਾਂ ਜੋ ਨੇ ਉਹ ਚਲੀਆਂ ਗਈਆਂ ਨੇ, ਪਰ ਹਾਲਾਂ ਤੱਕ ਹੱਲ ਨਹੀਂ ਨਿਕਲੇ। ਤੇ ਇਹਦੇ ਵਿੱਚ ਚਾਹੀਦਾ ਇਹੀ ਹੋਇਆ ਕਿ ਇਨਸਾਨੀਅਤ ਦੇ ਭਲੇ ਦੇ ਵਾਸਤੇ ਜਿੰਨੀ ਜੰਗ ਟਾਲੀ ਜਾ ਸਕਦੀ ਹੈ ਟਾਲੀ ਜਾਵੇ ਤੇ ਆਪਸ ਦੇ ਵਿੱਚ ਜੋ ਹੈ ਇਹ ਮਨੁੱਖੀ ਜਾਨਾਂ ਜੋ ਨੇ ਉਹ ਬਚ ਸਕਣ। ਤੇ ਪ੍ਰਮਾਤਮਾ ਕੋਲ ਅਰਦਾਸ ਵੀ ਹੈ ਤੇ ਆਸ ਉਮੀਦ ਵੀ ਹੈ ਕਿ ਪ੍ਰਮਾਤਮਾ ਹੀ ਸਾਡਾ ਸਭ ਤੋਂ ਵੱਡਾ ਰੱਖਿਅਕ ਹੈ ਜੀ।
ਬਿਲਕੁਲ ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਮਨਮੋਹਨ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਕਿਉਂਕਿ ਇਹ ਜਿਸ ਮਾਹੌਲ ਦੇ ਵਿੱਚ ਇਹ ਲੋਕ ਰਹਿੰਦੇ ਨੇ ਉਹ ਵਾਕਈ ਤੁਸੀਂ ਅੰਦਾਜ਼ਾ ਲਾਓ, ਇਹ ਕਹਿ ਰਹੇ ਨੇ ਕਿ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਸ਼ਹਿਰ ਦੇ ਵਿੱਚ ਵੀ ਫਾਇਰਿੰਗ ਹੋ ਰਹੀ ਹੈ, ਸ਼ਹਿਰ ਦੇ ਵਿੱਚ ਵੀ ਸ਼ੈਲਿੰਗ ਹੋ ਰਹੀ ਹੈ, ਉੱਥੇ ਆ ਕੇ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ, ਬੁਰੀ ਤਰ੍ਹਾਂ ਦੇ ਨਾਲ ਜਿਹੜੀ ਹੈ ਉਹ ਉਹਨਾਂ ਦਾ ਕਹਿ ਸਕਦੇ ਹੋ ਕਿ ਕਤਲ ਵੀ ਹੋ ਗਿਆ ਇੱਕ ਤਰੀਕੇ ਦੇ ਨਾਲ। ਚਾਰ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਵੀ ਮਾਰੇ ਗਏ, ਸੈਂਕੜੇ ਹਲੇ ਕਹਿੰਦੇ ਨੇ ਕਿ ਦਰਜਨਾਂ ਦੇ ਹਿਸਾਬ ਦੇ ਨਾਲ ਹਲੇ ਜ਼ਖਮੀ ਨੇ ਔਰ ਹਲੇ ਤੱਕ ਵੀ ਇਹਨਾਂ ਦੇ ਉੱਪਰ ਖਤਰਾ ਮੰਡਰਾ ਰਿਹਾ, ਹਲੇ ਤੱਕ ਵੀ ਇਹ ਉਸੇ ਖਤਰੇ ਦੇ ਡਰ ਦੇ ਸਾਏ ਹੇਠ ਹੀ ਜੀ ਰਹੇ ਨੇ। ਬਹੁਤ ਬਹੁਤ ਧੰਨਵਾਦ ਭਾਈ ਹਰਚੰਦ ਸਿੰਘ ਜੀ ਤੁਹਾਡਾ ਵੀ। ਸੋ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣੀ ਬੜੀ ਜ਼ਰੂਰੀ ਸੀ ਇਸੇ ਕਰਕੇ, ਕਿਉਂਕਿ ਬਹੁਤ ਸਾਰੀਆਂ ਅਫਵਾਹਾਂ ਫੈਲ ਰਹੀਆਂ ਸੀ ਕਿ ਗੁਰੂ ਘਰ ਦੇ ਅੰਦਰ ਕੀਰਤਨ ਕਰਦੇ ਹੋਏ ਗੋਲੀ ਲੱਗੀ ਹੈ, ਇਹ ਉਹ। ਤਾਂ ਇਹ ਜਾਣਕਾਰੀ ਹੈ ਜਿਹੜੀ ਇਹ ਹੁਣ ਭਾਈ ਮਨਮੋਹਨ ਸਿੰਘ, ਜਿਹੜੇ ਕਿ ਅਮਰੀਕ ਸਿੰਘ ਹੋਰਾਂ ਦੇ ਰਿਸ਼ਤੇਦਾਰ ਵੀ ਨੇ, ਭਰਾ ਨੇ, ਉਹਨਾਂ ਨੇ ਦੱਸੀ ਹੈ ਕਿ ਨਹੀਂ, ਗੁਰੂ ਘਰ ਦੇ ਵਿੱਚ ਨਹੀਂ ਗੋਲੀ ਲੱਗੀ, ਗੁਰੂ ਘਰ ਦੀ ਇਮਾਰਤ ਨੂੰ ਜ਼ਰੂਰ ਨੁਕਸਾਨ ਪੁੱਜਾ, ਪਰ ਉਹ ਆਪਣੇ ਘਰ ਸੀਗੇ ਜਦੋਂ ਉਹਨਾਂ ਦੀ ਮੌਤ ਹੋਈ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।